ਆਪ ਸਵਾਰੈ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਪੰਜਾਬ ਸਰਕਾਰ ਦੀ ਇਹ ਝਾਕੀ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਨੂੰ ਸਮਰਪਿਤ ਹੈ। ਇਸ ਝਾਕੀ ਵਿੱਚ ਪੰਜਾਬ ਦੇ ਵੱਖ-ਵੱਖ ਰੰਗ ਦਿਖਾਉਣ ਦਾ ਯਤਨ ਕੀਤਾ ਗਿਆ ਹੈ। ਝਾਕੀ ਦੇ ਟਰੈਕਟਰ ਪਾਰਟ ਦੇ ਵਿੱਚ ਬਲਦਾਂ ਦੀ ਜੋੜੀ, ਜੋ ਪੰਜਾਬ ਦੇ ਮਸ਼ਹੂਰ ਇਨਲੇ ਆਰਟ ਨੂੰ ਡਿਪਿਕਟ ਕਰਦੀ ਹੈ। ਬੇਸਿਕਲੀ ਪੰਜਾਬ ਇੱਕ ਐਗਰੇਰੀਅਨ ਸਟੇਟ ਹੈ। ਇਸ ਐਗਰੇਰੀਅਨ ਸਟੇਟ ਦੇ ਵਿੱਚ ਪੰਜਾਬ ਦੇ ਕਿਸਾਨਾਂ ਦੀ ਮਿਹਨਤ, ਜਿਸ ਸਦਕਾ ਅੱਜ ਸਾਡਾ ਦੇਸ਼ ਅਨਾਜ ਦੇ ਖੇਤਰ ਵਿੱਚ ਸੈਲਫ ਡਿਪੈਂਡੈਂਟ ਹੈ, ਸੈਲਫ ਰਿਲਾਇੰਟ ਹੈ, ਉਸ ਨੂੰ ਇੱਕ ਪ੍ਰਤੀਕ ਦੇ ਤੌਰ ਤੇ ਦਿਖਾਇਆ ਗਿਆ ਹੈ। ਇਸ ਦੇ ਸਾਈਡ ਪੈਨਲਸ ਦੇ ਉੱਤੇ ਪੰਜਾਬ ਦੇ ਪੰਜਾਬ ਦੇ ਮਸ਼ਹੂਰ ਸਾਡੀਆਂ ਮਾਵਾਂ, ਭੈਣਾਂ, ਦਾਦੀਆਂ ਵੱਲੋਂ ਜੋ ਪੰਜਾਬ ਦੀਆਂ ਦਰੀਆਂ ਬਣਾਈਆਂ ਜਾਂਦੀਆਂ ਸੀ, ਉਹਨਾਂ ਦੇ ਨਿਵੇਕਲੇ ਡਿਜ਼ਾਈਨ ਉਹ ਡਿਪਿਕਟ ਕੀਤੇ ਗਏ ਹਨ। ਟਰਾਲੀ ਪਾਰਟ ਦੇ ਪਹਿਲੇ ਹਿੱਸੇ ਵਿੱਚ ਪੰਜਾਬ ਦੇ ਲੋਕ ਸੰਗੀਤ ਦੀ ਇੱਕ ਝਲਕ ਹੈ, ਇੱਕ ਰਵਾਇਤੀ ਗਵੱਈਆ, ਜਿਸ ਦੇ ਨਾਲ ਪੰਜਾਬ ਦੇ ਪੁਰਾਤਨ ਸੰਗੀਤਕ ਸਾਜ਼ ਉਹ ਨਾਲ ਦਿਖਾਏ ਗਏ ਹਨ। ਉਸ ਤੋਂ ਪਿੱਛੇ ਇੱਕ ਇੱਕ ਨੌਜਵਾਨ ਕੁੜੀ ਨੂੰ ਪੰਜਾਬ ਦਾ ਮਸ਼ਹੂਰ ਹੈਂਡੀਕ੍ਰਾਫਟ ਫੁਲਕਾਰੀ ਕੱਢਦੇ ਦਿਖਾਇਆ ਗਿਆ ਹੈ। ਉਸ ਦੇ ਨਾਲ ਸਾਈਡ ਤੇ ਫੁਲਕਾਰੀ ਦੇ ਵੱਖਰੇ ਵੱਖਰੇ ਡਿਜ਼ਾਈਨ ਵੀ ਦਿਖਾਏ ਗਏ ਹਨ। ਲਾਸਟ ਤੇ ਪੰਜਾਬ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ, ਜੋ ਪੰਜਾਬੀ ਦੇ ਪਿਤਾਮਾ ਹਨ, ਜਿਨ੍ਹਾਂ ਦੇ ਬਦੌਲਤ ਅੱਜ ਪੰਜਾਬੀ ਨੂੰ, ਪੰਜਾਬੀ ਸਾਹਿਤ ਨੂੰ ਦੁਨੀਆ ਭਰ ਵਿੱਚ ਜਾਣਿਆ ਜਾਂਦਾ ਹੈ, ਉਹਨਾਂ ਨੂੰ ਦਿਖਾਇਆ ਗਿਆ ਹੈ। ਇਹ ਝਾਕੀ ਉਹਨਾਂ ਨੂੰ ਸਮਰਪਿਤ ਹੈ। ਸਾਡੀ ਉਮੀਦ ਹੈ ਕਿ ਇਹ ਝਾਕੀ ਸਮੁੱਚੀ ਲੋਕਾਈ ਨੂੰ ਮਾਨਵਤਾ ਦਾ, ਮਿਹਨਤ ਦਾ, ਹੁਨਰ ਦਾ ਪੈਗਾਮ ਦੇਵੇਗੀ।
ਆਪ ਸਵਾਰੈ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਪੰਜਾਬ ਸਰਕਾਰ ਦੀ ਇਹ ਝਾਕੀ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਨੂੰ ਸਮਰਪਿਤ ਹੈ। ਇਸ ਝਾਕੀ ਵਿੱਚ ਪੰਜਾਬ ਦੇ ਵੱਖ-ਵੱਖ ਰੰਗ ਦਿਖਾਉਣ ਦਾ ਯਤਨ ਕੀਤਾ ਗਿਆ ਹੈ। ਝਾਕੀ ਦੇ ਟਰੈਕਟਰ ਪਾਰਟ ਦੇ ਵਿੱਚ ਬਲਦਾਂ ਦੀ ਜੋੜੀ, ਜੋ ਪੰਜਾਬ ਦੇ ਮਸ਼ਹੂਰ ਇਨਲੇ ਆਰਟ ਨੂੰ ਡਿਪਿਕਟ ਕਰਦੀ ਹੈ। ਬੇਸਿਕਲੀ ਪੰਜਾਬ ਇੱਕ ਐਗਰੇਰੀਅਨ ਸਟੇਟ ਹੈ। ਇਸ ਐਗਰੇਰੀਅਨ ਸਟੇਟ ਦੇ ਵਿੱਚ ਪੰਜਾਬ ਦੇ ਕਿਸਾਨਾਂ ਦੀ ਮਿਹਨਤ, ਜਿਸ ਸਦਕਾ ਅੱਜ ਸਾਡਾ ਦੇਸ਼ ਅਨਾਜ ਦੇ ਖੇਤਰ ਵਿੱਚ ਸੈਲਫ ਡਿਪੈਂਡੈਂਟ ਹੈ, ਸੈਲਫ ਰਿਲਾਇੰਟ ਹੈ, ਉਸ ਨੂੰ ਇੱਕ ਪ੍ਰਤੀਕ ਦੇ ਤੌਰ ਤੇ ਦਿਖਾਇਆ ਗਿਆ ਹੈ। ਇਸ ਦੇ ਸਾਈਡ ਪੈਨਲਸ ਦੇ ਉੱਤੇ ਪੰਜਾਬ ਦੇ ਪੰਜਾਬ ਦੇ ਮਸ਼ਹੂਰ ਸਾਡੀਆਂ ਮਾਵਾਂ, ਭੈਣਾਂ, ਦਾਦੀਆਂ ਵੱਲੋਂ ਜੋ ਪੰਜਾਬ ਦੀਆਂ ਦਰੀਆਂ ਬਣਾਈਆਂ ਜਾਂਦੀਆਂ ਸੀ, ਉਹਨਾਂ ਦੇ ਨਿਵੇਕਲੇ ਡਿਜ਼ਾਈਨ ਉਹ ਡਿਪਿਕਟ ਕੀਤੇ ਗਏ ਹਨ। ਟਰੈਕ- ਟਰਾਲੀ ਪਾਰਟ ਦੇ ਪਹਿਲੇ ਹਿੱਸੇ ਵਿੱਚ ਪੰਜਾਬ ਦੇ ਲੋਕ ਸੰਗੀਤ ਦੀ ਇੱਕ ਝਲਕ ਹੈ, ਇੱਕ ਰਵਾਇਤੀ ਗਵੱਈਆ, ਜਿਸ ਦੇ ਨਾਲ ਪੰਜਾਬ ਦੇ ਪੁਰਾਤਨ ਸੰਗੀਤਕ ਸਾਜ਼ ਉਹ ਨਾਲ ਅਹ, ਦਿਖਾਏ ਗਏ ਹਨ। ਉਸ ਤੋਂ ਪਿੱਛੇ ਇੱਕ ਨ- ਇੱਕ ਨੌਜਵਾਨ ਕੁੜੀ ਨੂੰ ਪੰਜਾਬ ਦਾ ਮਸ਼ਹੂਰ ਹੈਂਡੀਕ੍ਰਾਫਟ ਫੁਲਕਾਰੀ ਕੱਢਦੇ ਦਿਖਾਇਆ ਗਿਆ ਹੈ। ਉਸ ਦੇ ਨਾਲ ਸਾਈਡ ਤੇ ਫੁਲਕਾਰੀ ਦੇ ਵੱਖਰੇ ਵੱਖਰੇ ਡਿਜ਼ਾਈਨ ਵੀ ਦਿਖਾਏ ਗਏ ਹਨ। ਲਾਸਟ ਤੇ ਪੰਜਾਬ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ, ਜੋ ਪੰਜਾਬੀ ਦੇ ਪਿਤਾਮਾ ਹਨ, ਜਿਨ੍ਹਾਂ ਦੇ ਬਦੌਲਤ ਅੱਜ ਪੰਜਾਬੀ ਨੂੰ, ਪੰਜਾਬੀ ਸਾਹਿਤ ਨੂੰ ਦੁਨੀਆ ਭਰ ਵਿੱਚ ਜਾਣਿਆ ਜਾਂਦਾ ਹੈ, ਉਹਨਾਂ ਨੂੰ ਦਿਖਾਇਆ ਗਿਆ ਹੈ। ਇਹ ਝਾਕੀ ਉਹਨਾਂ ਨੂੰ ਸਮਰਪਿਤ ਹੈ। ਸਾਡੀ ਉਮੀਦ ਹੈ ਕਿ ਇਹ ਝਾਕੀ ਸਮੁੱਚੀ ਲੋਕਾਈ ਨੂੰ ਮਾਨਵਤਾ ਦਾ, ਮਿਹਨਤ ਦਾ, ਹੁਨਰ ਦਾ ਪੈਗਾਮ ਦੇਵੇਗੀ।